ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗਏ ਹੋਏ ਹਾਂ ਜੀ ਦਿੱਲੀ। ਤੁਸੀਂ ਆਹ ਦੇਖ ਰਹੇ ਹੋ, ਇਹ ਮੈਟਰੋ ਦਾ ਸਟੇਸ਼ਨ ਹੈ ਜੀ, ਮੈਟਰੋ ਜਿੱਥੇ ਚੱਲਦੀ ਹੈ। ਅਤੇ ਮੈਂ ਅਤੇ ਮੇਰਾ ਬਾਈ ਹਰਬੰਸ ਸਿੰਘ, ਅਸੀਂ ਦੋਨੋਂ ਦਿੱਲੀ ਸਿਰਫ ਇੱਕੋ ਹੀ ਮੰਤਵ ਲਈ ਗਏ ਸੀਗੇ ਕਿ ਤਾਂ ਕਿ ਅਸੀਂ ਪੁਰਾਤਨ ਵਿਰਾਸਤੀ ਇਮਾਰਤਾਂ ਦੇਖਣੀਆਂ। ਜਿੰਨੀਆਂ ਵੀ ਇੱਥੇ ਪੁਰਾਣੀਆਂ ਇਮਾਰਤਾਂ ਬਣੀਆਂ ਵੀਆਂ, ਬਹੁਤ ਸਾਰੀਆਂ ਇਮਾਰਤਾਂ ਇੱਥੇ ਜਿਨ੍ਹਾਂ ਦੀ ਕਲਾਕ੍ਰਿਤੀ ਦੇਖਣੀ, ਉਹਨਾਂ ਦੀ ਕਾਰਾਗਰੀ ਦੇਖਣ ਗਏ ਸੀ, ਤਾਂ ਕਿ ਵੀ ਮੈਂ ਉਹ ਕਾਰਾਗਰੀ ਆਪ ਵੀ ਦੇਖਾਂ, ਸਮਝਾਂ ਅਤੇ ਆਪਣੇ ਦਰਸ਼ਕਾਂ ਨਾਲ ਵੀ ਉਹ ਸਾਂਝੀ ਕਰਾਂ ਗੱਲਬਾਤ। ਕਿਉਂਕਿ ਮੈਂ ਸਮਝਦਾ ਵੀ ਦਿੱਲੀ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਇਮਾਰਤਾਂ ਵੀ ਜਿਨ੍ਹਾਂ ਨੂੰ ਨਕਸ਼ਾਕਾਰੀ ਦਾ, ਕਲਾਕ੍ਰਿਤੀ ਦਾ, ਕਾਰਾਗਰੀ ਦਾ ਆਪਾਂ ਸਿਖਰ ਕਹਿ ਸਕਦੇ ਹਾਂ। ਕਮਾਲ ਦੀ ਨਕਸ਼ਾਕਾਰੀ ਆ ਉਹਨਾਂ ਇਮਾਰਤਾਂ ਦੀ, ਜੇ ਕਿਤੇ ਉਹਨਾਂ ਨੂੰ ਬਰੀਕੀ ਨਾਲ ਦੇਖਿਆ ਜਾਵੇ। ਮੈਂ ਬਹੁਤ ਸਾਰੀਆਂ ਇਮਾਰਤਾਂ ਦੇਖਣਾ ਚਾਹੁੰਦਾ ਸੀ ਅਤੇ ਜੋ ਕਿ ਮੈਂ ਗਿਆ ਵੀ ਪਹਿਲੀ ਵਾਰ ਸੀਗਾ, ਜਿਹੜੀਆਂ ਕਿ ਉੱਥੋਂ ਦੀਆਂ ਇਮਾਰਤਾਂ ਦੇਖਣ। ਉਦੋਂ ਪਹਿਲਾਂ ਮੈਂ ਕਦੇ ਨਹੀਂ ਦੇਖਿਆ ਸੀਗਾ। ਜਿਵੇਂ ਲਾਲ ਕਿਲ੍ਹਾ ਹੋ ਗਿਆ, ਕੁਤੁਬ ਮੀਨਾਰ ਹੋ ਗਈ, ਲੋਟਸ ਟੈਂਪਲ ਹੋ ਗਿਆ, ਆਪਣਾ ਜਫਰ ਮਹਿਲ ਹੋ ਗਿਆ, ਮਤਲਬ ਕਾਫੀ ਇਮਾਰਤਾਂ ਐਸੀਆਂ, ਬਿਰਲਾ ਮੰਦਰ ਹੋ ਗਿਆ, ਵੀ ਜਿਨ੍ਹਾਂ ਨੂੰ ਮੈਂ ਉਹਨਾਂ ਦੀ ਕਾਰਾਗਰੀ ਨੂੰ ਜ਼ਰੂਰ ਦੇਖਣਾ ਚਾਹੁੰਦਾ ਸੀਗਾ ਨੇੜਿਓਂ ਜਾ ਕੇ। ਪਰ ਅਸੀਂ ਇੱਕ ਨੰਬਰ ਗੇਟ ਤੋਂ ਨਿਕਲਦੇ ਹੋਏ ਸਭ ਤੋਂ ਪਹਿਲਾਂ ਅਸੀਂ ਸੀਸਗੰਜ ਗੁਰੂ ਘਰ ਆਏ, ਜਿੱਥੇ ਕਿ ਜੋ ਕਿ ਲਾਲ ਕਿਲ੍ਹੇ ਦੇ ਬਿਲਕੁਲ ਨੇੜੇ ਹੈ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦਿੱਲੀ। ਉੱਥੇ ਅਸੀਂ ਆਏ ਤਾਂ ਉੱਥੇ ਅਸੀਂ ਮੱਥਾ ਟੇਕਣ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹਨਾਂ ਇਮਾਰਤਾਂ ਵੱਲ ਜਾਣ ਦਾ ਰੁਖ ਕੀਤਾ, ਤਾਂ ਪਤਾ ਲੱਗਿਆ ਵੀ ਲਾਲ ਕਿਲ੍ਹਾ ਤਾਂ ਬੰਦ ਹੈ, ਵੀ ਲਾਲ ਕਿਲ੍ਹੇ ਦੇ ਇੱਕ ਮਹੀਨਾ ਹੋ ਗਿਆ ਵੀ ਉੱਥੇ ਅੰਦਰ ਆਵਾਜਾਈ ਨਹੀਂ ਹੈਗੀ, ਤਾਂ ਕਿ 26 ਜਨਵਰੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇਹ 25 ਤਰੀਕ ਦੀ ਅਸੀਂ ਗਏ ਸੀ ਇੱਕ ਦਿਨ ਪਹਿਲਾਂ, ਉਸ ਦਿਨ ਆਹ ਸਾਰੀ ਤਿਆਰੀ ਆ, ਪਰੇਡ ਜੋ ਹੋ ਰਹੀ ਸੀ, ਇਹ 26 ਜਨਵਰੀ ਦੀ ਹੋ ਰਹੀ ਹੈ। ਫਿਰ ਅਸੀਂ ਆਹ ਦੇਖਿਆ ਵੀ ਲਾਲ ਕਿਲ੍ਹਾ ਵੀ ਨੇੜੇ ਹੈ, ਇੱਕ ਆਹ ਮੰਦਰ ਹੈ ਅਤੇ ਉਹ ਗੁੰਬਦ ਜੋ ਦਿਸ ਰਿਹਾ ਉਹ ਗੁਰੂ ਘਰ ਦਾ ਹੈ, ਸੀਸਗੰਜ ਗੁਰੂ ਘਰ ਦਾ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਨੇੜੇ ਜਾਮਾ ਮਸਜਿਦ ਆ, ਅਸੀਂ ਉਹ ਮਸਜਿਦ ਨੂੰ ਦੇਖਣ ਚਲੇ ਗਏ, ਜਿਹਦੀ ਕਿ ਬਾ ਕਮਾਲ ਕਾਰਾਗਰੀ ਸੀ ਉਸ ਮਸਜਿਦ ਦੀ। ਇਹ ਜੋ ਜਾਮਾ ਮਸਜਿਦ ਹੈ, ਇਸ ਦਾ ਪੂਰਾ ਅਤੇ ਅਸਲੀ ਨਾਂ ਹੈ ਮਸਜਿਦ ਏ ਜਹਾਂਨੁਮਾ। ਜਾਮਾ ਦਾ ਅਰਥ ਹੁੰਦਾ ਹੈ ਸ਼ੁੱਕਰਵਾਰ ਦੀ ਮੁੱਖ ਮਸਜਿਦ, ਇਸ ਦਾ ਅਰਥ ਹੈ। ਇਹ ਮਸਜਿਦ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਬਣਵਾਈ ਸੀ। ਇਸ ਮਸਜਿਦ ਨੂੰ 1650 ਦੇ ਵਿੱਚ ਬਣਾਉਣਾ ਸ਼ੁਰੂ ਕੀਤਾ ਅਤੇ 1656 ਦੇ ਵਿੱਚ ਬਣ ਕੇ ਇਹ ਤਿਆਰ ਹੋਈ। ਲਗਭਗ ਇਹ 'ਤੇ 6 ਸਾਲ ਲੱਗ ਗਏ ਬਣਦੀ ਨੂੰ।
ਪਰ ਜੇਕਰ ਆਪਾਂ ਇਹਦੀ ਕਾਰਾਗਰੀ ਦੀ ਗੱਲ ਦੇਖੀਏ ਤਾਂ ਇਉਂ ਲੱਗਦਾ ਦੇਖ ਕੇ ਵੀ ਇਹ 6 ਸਾਲਾਂ 'ਚ ਤਿਆਰ ਨਹੀਂ ਹੋ ਸਕਦੀ। ਅਤੇ ਹੁਣ ਤੁਸੀਂ ਦੇਖ ਰਹੇ ਹੋ, ਇਹਨੂੰ ਤਕਰੀਬਨ 375 ਸਾਲ ਹੋ ਗਿਆ ਬਣੀ ਨੂੰ। ਹੁਣ ਇਹਦੀ ਦੁਬਾਰਾ ਮੁਰੰਮਤ ਦਾ ਕੰਮ ਚੱਲ ਰਿਹਾ, ਪਰ ਪੱਥਰ ਦਾ ਕੰਮ, ਜਾਲੀਆਂ ਦਾ ਕੰਮ ਬੜੇ ਹੀ ਬਰੀਕੀ ਨਾਲ ਹੋਇਆ ਵਾ। ਹਰ ਜਗ੍ਹਾ 'ਤੇ ਲਾਲ ਪੱਥਰ ਦੇ ਵਿੱਚ ਫੁੱਲ ਪੱਤੀਆਂ ਵਾਹੀਆਂ ਹੋਈਆਂ ਅਤੇ ਉਹਨਾਂ 'ਤੇ ਬੜੀ ਕਮਾਲ ਦੀ ਕਢਾਈ ਕੀਤੀ ਹੋਈ ਹੈ। ਪਰ ਹੁਣ ਇਹਦੀ ਮੁਰੰਮਤ ਦਾ ਕੰਮ ਚੱਲ ਰਿਹਾ, ਬੜੀ ਵਧੀਆ ਢੰਗ ਨਾਲ, ਪੁਰਾਤਨ ਢੰਗ ਨਾਲ ਉਹ ਮੁਰੰਮਤ ਦਾ ਕੰਮ ਚੱਲ ਰਿਹਾ। ਬਹੁਤ ਵੱਡੇ ਵੱਡੇ ਦਰਵਾਜ਼ੇ ਦੇ ਬੜੇ ਮੀਨਾਕਾਰੀ ਵਾਲੇ ਦੇਖੇ। ਮੁਰੰਮਤ ਦਾ ਕਾਰਜ ਵੀ ਇਸ ਕਰਕੇ ਚੱਲ ਰਿਹਾ ਵੀ ਮੈਂ ਇੱਕ ਥਾਂ 'ਤੇ ਇਹਨਾਂ ਦੀ ਇੱਕ ਮੌਲਵੀ ਸਾਹਿਬ ਦੀ ਇੰਟਰਵਿਊ ਦੇਖੀ ਸੀ, ਤਾਂ ਉਹ ਕਹਿ ਰਹੇ ਸੀਗੇ ਸਰਕਾਰ ਤੋਂ ਉਹਨਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ ਸੀਗੀਆਂ ਵੀ ਇਹਦੀ ਮਾਹਰਾਂ ਨੂੰ ਬੁਲਾ ਕੇ ਇਹਦੀ ਮੁਰੰਮਤ ਕਰਾਈ ਜਾਵੇ। ਮਾਹਰਾਂ ਨੂੰ ਬੁਲਾ ਕੇ ਇਸ ਤਰ੍ਹਾਂ ਵੀ ਜੋ ਵੀ ਇਹ 'ਤੇ ਪੱਥਰ ਲੱਗਿਆ ਵਾ ਉਹੀ ਪੱਥਰ ਲੱਗੇ, ਜੋ ਇਹ 'ਤੇ 375 ਸਾਲ ਪਹਿਲਾਂ, 400 ਸਾਲ ਪਹਿਲਾਂ ਮਸਾਲਾ ਬਣ ਕੇ ਲੱਗਿਆ ਹੋਇਆ ਉਹੀ ਮਸਾਲਾ ਤਿਆਰ ਕਰਕੇ ਲਾਇਆ ਜਾਵੇ, ਤਾਂ ਕਿ ਅਸੀਂ ਕੋਈ ਵੀ ਇਹਦੇ ਵਿੱਚ ਬਦਲਾਵ ਨਹੀਂ ਚਾਹੁੰਦੇ। ਕਿਉਂਕਿ ਮੈਨੂੰ ਲੱਗਦਾ ਵੀ ਉਹਨਾਂ ਦਾ ਮੰਨਣਾ ਵੀ ਇਹਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਬਦਲਾਵ ਨਹੀਂ ਹੋਣਾ ਚਾਹੀਦਾ। ਜੋ ਉਸ ਸਮੇਂ ਉਹਨਾਂ ਨੇ ਆਪਣੇ ਧਰਮ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇੰਨੀ ਸੋਹਣੀ ਇਮਾਰਤ ਬਣਾਈ ਹੈ ਵੀ ਇਹ ਬਿਲਕੁਲ ਉਵੇਂ ਦੀ ਉਵੇਂ ਰਹਿਣੀ ਚਾਹੀਦੀ ਹੈ। ਮੇਰਾ ਮੰਨਣਾ ਵੀ ਜਿੰਨੇ ਵੀ ਮੇਰੇ ਵੀਰ ਇਸਲਾਮਿਕ ਹੈ, ਮੁਸਲਮਾਨ ਵੀਰ ਹੈ, ਵੀ ਉਹ ਇਸ ਗੱਲ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੈ, ਇੱਕ ਤਾਂ ਇਮਾਰਤਾਂ ਦੇ ਮਾਮਲੇ 'ਚ ਅਤੇ ਇੱਕ ਧਰਮ ਦੇ ਮਾਮਲੇ ਵਿੱਚ, ਕਿਉਂਕਿ ਉਹਨਾਂ ਨੇ ਕਿਸੇ ਵੀ ਕਿਸਮ ਦਾ ਇਹਦੇ ਵਿੱਚ ਬਦਲਾਵ ਨਹੀਂ ਕੀਤਾ। ਜੋ ਉਹਨਾਂ ਦੇ ਅਸੂਲ ਸ਼ੁਰੂ ਤੋਂ ਚੱਲੇ ਆ ਰਹੇ ਹੈ, ਉਹ ਪੀੜ੍ਹੀ ਦਰ ਪੀੜ੍ਹੀ ਉਵੇਂ ਹੀ ਅਪਣਾ ਰਹੇ ਹੈ। ਇਹਦੇ 'ਤੇ ਨਵੀਆਂ ਚੀਜ਼ਾਂ ਲਾਈਆਂ ਜਾ ਸਕਦੀਆਂ ਸੀ, ਨਵੇਂ ਸੀਮੈਂਟ ਬਜਰੀ ਦੀ ਬਣਾਈ ਜਾ ਸਕਦੀ ਸੀ ਇਹ ਇਮਾਰਤ ਜਿੱਥੋਂ ਕਿਤੋਂ ਟੁੱਟ ਗਈ, ਜਾਂ ਪੱਥਰ ਹੋਰ ਲਾਇਆ ਜਾ ਸਕਦਾ ਸੀ, ਪਰ ਉਹ ਕਹਿੰਦੇ ਵੀ ਨਹੀਂ, ਕਿਸੇ ਕਿਸਮ ਦਾ ਕੋਈ ਬਦਲਾਵ ਨਹੀਂ ਕਰਨਾ। ਮੇਰਾ ਮੰਨਣਾ ਵੀ ਉਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਜਿਨ੍ਹਾਂ ਨੇ ਇਹ ਇਮਾਰਤਾਂ ਬਣਾਈਆਂ। ਪਰ ਸਾਡੇ ਨਾਲੋਂ ਸਮਝਦਾਰ ਇਸ ਕਰਕੇ ਵੀ ਅਸੀਂ ਆਪਣੇ ਸਾਰੇ ਪੁਰਾਤਨ ਗੁਰੂ ਘਰ ਢਾਹ ਕੇ ਉਹਨਾਂ ਨੂੰ ਨਵੇਂ ਕਰ ਦਿੱਤਾ, ਜਾਂ ਕਾਰ ਸੇਵਾ ਵਾਲੇ ਬਾਬਿਆਂ ਨੂੰ ਦੇ ਦਿੱਤਾ ਜਾਂ ਕਿਤੇ ਹੋਰ ਕਰ ਦਿੱਤਾ ਗਿਆ, ਤਾਂ ਵੀ ਉਹਨਾਂ ਨੂੰ ਢਾਹ ਕੇ ਨਵੇਂ ਬਣਾ ਦਿੱਤਾ ਗਿਆ। ਇੱਥੇ ਆ ਉਹੀ ਪੱਥਰ ਦੀਆਂ ਛੱਤਾਂ ਜਿਹੜੀਆਂ ਖਰਾਬ ਹੋ ਗਈਆਂ ਸੀ, ਦੁਬਾਰਾ ਫਿਰ ਉਹੀ ਲਾਲ ਪੱਥਰ ਲਿਆ ਕੇ ਇਹਨਾਂ 'ਤੇ ਪਾਇਆ ਗਿਆ। ਇਸ ਮਸਜਿਦ ਦੇ ਵਿੱਚ 250 ਆਦਮੀ ਇਕੱਠਾ ਮਤਲਬ ਨਮਾਜ਼ ਪੜ੍ਹ ਸਕਦਾ ਹੈ, ਇੰਨੀ ਇਹਦੇ ਵਿੱਚ ਖੁੱਲ੍ਹੀ ਡੁੱਲੀ ਜਗ੍ਹਾ ਹੈ।
ਪਰ ਦੇਖੋ ਵੀ ਇਹਨਾਂ ਨੇ ਕਿਸੇ ਵੀ ਕਿਸਮ ਦਾ ਕੋਈ ਬਦਲਾਵ ਨਹੀਂ ਕੀਤਾ ਅਤੇ ਇਸੇ ਕਰਕੇ ਇਹਨਾਂ ਇਮਾਰਤਾਂ ਨੂੰ ਤੁਸੀਂ ਅੱਜ ਵੀ ਦੇਖੋਗੇ ਤਾਂ ਬਿਲਕੁਲ ਉਵੇਂ ਦੀਆਂ ਉਵੇਂ ਪਈਆਂ। ਬੜੀ ਕਮਾਲ ਦੀ ਕਾਰਾਗਰੀ ਹੈ। ਇੱਕ ਹੋਰ ਖਾਸ ਗੱਲ ਦੱਸਦਾ, ਇਸ ਇਮਾਰਤ ਦੇ ਉੱਤੇ ਤਿੰਨ ਵੱਡੇ ਗੁੰਬਦ ਹੈ। ਉਹਨਾਂ ਗੁੰਬਦਾਂ ਵਿੱਚੋਂ ਜਿਹੜਾ ਵਿਚਾਲੜਾ ਵੱਡਾ ਗੁੰਬਦ ਆ, ਉਹਦਾ ਇੱਕ ਕਲਸ਼ ਲੱਗਿਆ ਹੁੰਦਾ ਉੱਤੇ, ਉਹ ਟੁੱਟ ਗਿਆ ਸੀ। ਉਹ ਟੁੱਟ ਕੇ ਟੇਢਾ ਹੋ ਗਿਆ। ਟੇਢਾ ਹੋ ਗਿਆ ਤਾਂ ਇਹਨਾਂ ਨੇ ਜਿੰਨੀ ਵੀ ਕੋਈ ਆਉਣ ਵਾਲੀ ਇੱਥੇ ਸੰਗਤ ਸੀ, ਉੱਥੇ ਇਹਨਾਂ ਨੇ ਰੱਸੇ ਲਾ ਕੇ ਉਹਨਾਂ ਨੂੰ ਦੂਰ ਖੜ੍ਹਾਇਆ ਗਿਆ ਅਤੇ ਵੱਡੀਆਂ ਮਸ਼ੀਨਾਂ ਲਿਆ ਕੇ ਉਸ ਕਲਸ਼ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ, ਤਾਂ ਪੂਰਾ ਇੱਕ ਹਫ਼ਤਾ ਲੱਗੇ ਰਹੇ ਉਸ ਕਲਸ਼ ਨੂੰ ਉਤਾਰਨ ਲਈ। ਗੁੰਬਦ ਇੰਨਾ ਵੱਡਾ ਵੀ ਉਹਦੇ ਉੱਤੇ ਵੀ ਕਿਸੇ ਵੀ ਕਿਸਮ ਦਾ ਇਹ ਨਹੀਂ ਸੀ ਪਤਾ ਲੱਗ ਰਿਹਾ ਵੀ ਕਿਵੇਂ ਉਹਦੇ ਉੱਪਰ ਚੜ੍ਹੀਏ ਅਤੇ ਕਿਵੇਂ ਉਸ ਕਲਸ਼ ਨੂੰ ਫੜੀਏ ਅਤੇ ਲਾਹੀਏ। ਇੱਕ ਹਫ਼ਤਾ ਲੱਗ ਗਿਆ ਵੱਡੀਆਂ ਕਰੇਨਾਂ ਅਤੇ ਵੱਡੇ ਹੈਡਰ ਲੈ ਕੇ ਉਹਨੂੰ, ਉਸ ਕਲਸ਼ ਨੂੰ ਉਤਾਰਨ ਲਈ। ਉਹ ਜਿਹੜਾ ਪੱਤਰਕਾਰ ਵੀਰ ਵੀਡੀਓ ਕਰ ਰਿਹਾ ਸੀ, ਉਹ ਕਹਿ ਰਿਹਾ ਸੀਗਾ ਵੀ ਅੱਜ ਸਾਥੋਂ ਇਹ ਕਲਸ਼ ਉਤਾਰਿਆ ਨਹੀਂ ਜਾ ਰਿਹਾ। ਵੀ ਤੁਸੀਂ ਇਹ ਸੋਚੋ ਵੀ 375 ਸਾਲ ਪਹਿਲਾਂ ਉਹ ਕਲਸ਼ ਉੱਤੇ ਚੜ੍ਹਾਇਆ ਕਿਵੇਂ ਹੋਊਗਾ, ਵੀ ਸਾਥੋਂ ਅੱਜ ਉਤਰ ਵੀ ਨਹੀਂ ਰਿਹਾ। ਇੰਨੀ ਬਾਕਮਾਲ ਅਤੇ ਇੰਨੀ ਸੋਹਣੀ ਇਮਾਰਤ ਹੈ ਅਤੇ ਧੰਨਵਾਦ ਹੈ ਇਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਇਹਨੂੰ ਉਵੇਂ ਦਾ ਉਵੇਂ ਸੰਭਾਲਿਆ ਹੋਇਆ। ਦੇਖੋ, ਹਰ ਧਰਮ ਦੇ ਆਪਣੇ ਆਪਣੇ ਅਸੂਲ ਹੁੰਦੇ ਆ। ਇੱਥੇ ਤੁਸੀਂ ਜੋੜੇ ਲੈ ਕੇ ਅੰਦਰ ਤਾਂ ਆ ਸਕਦੇ ਹੋ, ਪਰ ਜੋੜੇ ਪਾ ਨਹੀਂ ਸਕਦੇ। ਜਿਹੜੇ ਜੁੱਤੇ ਹੈ, ਚੱਪਲਾਂ ਹੈ, ਉਹਨਾਂ ਨੂੰ ਹੱਥ 'ਚ ਫੜ ਕੇ ਤੁਸੀਂ ਅੰਦਰ ਤੁਰ ਫਿਰ ਸਕਦੇ ਹੋ। ਆਹ ਮੇਰੇ ਹੱਥ ਦੇ ਵਿੱਚ ਜੁੱਤੇ ਹੈ ਅਤੇ ਮੈਂ ਹੁਣ ਬਾਹਰ ਨਿਕਲ ਰਿਹਾ ਉਸ ਮੁੱਖ ਦਰਵਾਜ਼ੇ ਦੇ ਕੋਲ ਦੀ ਅਤੇ ਬਾਹਰ ਜਾ ਕੇ ਅਸੀਂ ਇਹਨਾਂ ਨੂੰ ਪਹਿਨ ਸਕਦੇ ਹਾਂ, ਪਰ ਅੰਦਰ ਨਹੀਂ ਪਹਿਨ ਸਕਦੇ। ਹੁਣ ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ ਵੀ ਆਓ ਆਪਾਂ ਵੀ ਇਹਨਾਂ ਭਰਾਵਾਂ ਤੋਂ ਕੁਝ ਨਾ ਕੁਝ ਸਿੱਖੀਏ ਅਤੇ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ। ਸਾਡੇ ਜਿੰਨੇ ਵੀ ਗੁਰੂ ਘਰ ਆ ਪੁਰਾਤਨ, ਉਹਨਾਂ ਨੂੰ ਨਾ ਢਾਈਏ। ਜਿੰਨੀਆਂ ਵੀ ਪੁਰਾਤਨ ਹਵੇਲੀਆਂ ਖੜ੍ਹੀਆਂ, ਚਾਹੇ ਉਹ ਇਤਿਹਾਸਕ ਹੈ, ਚਾਹੇ ਕਿਸੇ ਦੀਆਂ ਨਿੱਜੀ ਹੈ, ਉਹਨਾਂ ਨੂੰ ਸੰਭਾਲੀਏ। ਮੈਂ ਸਮਝਦਾ ਵੀ ਕੋਈ ਵੀ ਗੁਰੂ ਘਰ ਸਾਡੇ ਕੋਲ ਐਸਾ ਨਹੀਂ ਜਿਹੜਾ 400 ਸਾਲ ਪੁਰਾਣਾ ਹੋਵੇ। ਜਗ੍ਹਾ ਜ਼ਰੂਰ ਹੈ, ਪਰ ਅਸੀਂ ਕਹਿ ਦਿੰਦੇ ਹਾਂ ਹੁਣ ਇਹ ਨਵਾਂ ਬਣਾ ਤਾ। ਹਰ ਥਾਂ 'ਤੇ ਅਸੀਂ ਨਵੇਂ ਗੁਰਦੁਆਰੇ ਬਣਾ ਤੇ, ਕੋਈ ਵੀ ਪੁਰਾਤਨ ਚੀਜ਼ ਅਸੀਂ ਬਿਲਕੁਲ ਰਹਿਣ ਹੀ ਨਹੀਂ ਦਿੱਤੀ। ਇੱਕੋ ਇੱਕ ਹਵੇਲੀ ਹੈ ਦੀਵਾਨ ਟੋਡਰਮੱਲ ਦੀ, ਜਿਹੜੀ ਦੁਬਾਰਾ ਪੁਰਾਤਨ ਢੰਗ ਨਾਲ ਤਿਆਰ ਹੋ ਰਹੀ ਹੈ। ਬਾਕੀ ਸਭ ਕੁਝ ਅਸੀਂ ਇਤਿਹਾਸ ਸਾਰਾ ਖਤਮ ਕਰਤਾ। ਅਤੇ ਆਓ ਗੌਰ ਕਰੀਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।